ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਖੜੇ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਵੀਰ ਦੇ ਕੋਲ ਦੋਸਤੋ ਦੋ ਸੰਦ ਵਿਕਾਊ ਆ, ਦੋ ਵਹੀਕਲ ਨੇ। ਇੱਕ ਮੋਟਰਸਾਈਕਲ bike ਤੁਹਾਨੂੰ ਦਿਖਾ ਦਾਂਗੇ ਆਪਾਂ, CT100 bike ਆ, ਇੱਕ ਛੋਟਾ ਹਾਥੀ ਆ, ਠੀਕ ਆ ਜੀ। ਸੋ ਦੋਨਾਂ ਸੰਦਾਂ ਦੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ, ਦੋਵੇਂ ਵਿਕਾਊ ਆ। ਸੋ ਸੰਦ ਦੋਸਤੋ ਜਿਹੜਾ ਵੀ ਪਸੰਦ ਆਊਗਾ ਤੁਹਾਨੂੰ, ਠੀਕ ਆ ਜੀ, ਉਹਦੀ ਵਿਸ਼ੇਸ਼ ਤੌਰ ਤੇ ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਤੇ ਇੰਜਨ ਗੇਅਰ ਦਾ, ਬਾਕੀ ਡਾਕੂਮੈਂਟ, ਕਾਗਜ਼ ਪੱਤਰ, ਠੀਕ ਆ ਜੀ, ਕਿਹੜੇ ਕਿਹੜੇ ਨਾਲ ਇਹਨਾਂ ਦੇ ਹੈਗੇ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਓਵਰਆਲ ਬਾਕੀ ਆਪਾਂ ਤੁਹਾਨੂੰ ਪ੍ਰੋਪਰ ਸਾਰਾ ਦਿਖਾ ਦਾਂਗੇ, ਮੋਟਰਸਾਈਕਲ ਵੀ ਪੂਰਾ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ, ਸਟਾਰਟ ਕਰਕੇ ਚਲਾ ਕੇ। ਤੇ ਛੋਟਾ ਹਾਥੀ ਜਿਹੜਾ ਦੋਸਤੋ ਵਹੀਕਲ ਆ, ਇਹ ਵੀ ਤੁਹਾਨੂੰ ਦਿਖਾ ਦਾਂਗੇ। ਆਜੋ ਆਪਾਂ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਤੇ ਇੱਕ ਆਪਣਾ ਨਾਮ ਦੱਸ ਦਈਏ ਜੀ।
ਆਪਣਾ ਨਾਮ ਨਿਸ਼ਾਨ ਹੈ ਜੀ।
ਅੱਛਾ ਨਿਸ਼ਾਨ ਭਾਈ, ਇਹ ਸੰਦ ਵੈਸੇ ਘਰੇਲੂ ਆਪ ਵਰਤਣ ਵਾਸਤੇ ਰੱਖਿਆ ਜਾਂ ਲਿਆ ਕੇ ਸੇਲ ਵੀ ਕਰਦੇ ਨੇ?
ਸੇਲ ਕਰਦੇ ਹਾਂ ਜੀ ਲਿਆਣ ਕੇ।
ਠੀਕ ਹੈ ਜੀ।
ਹਾਂਜੀ।
ਸੇਲ ਪਰਚੇਜ ਦਾ ਕੰਮ ਆ ਫਿਰ?
ਹਾਂਜੀ, ਸੇਲ ਪਰਚੇਜ ਦਾ ਕੰਮ ਆ।
ਤੇ ਅੱਛਾ ਜੀ।
ਸਾਰੇ ਸੰਦ ਹੁੰਦੇ ਆਪਣੇ ਕੋਲੇ। ਹਾਂਜੀ।
ਮੋਟਰਸਾਈਕਲ, ਗੱਡੀਆਂ, ਕਾਰਾਂ ਕੂਰਾਂ ਜਾਂ ਸਾਰਾ ਕੁਝ ਲੈ ਲੈਂਦੇ ਆ?
ਹਾਂਜੀ, ਕਾਰਾਂ ਵਗੈਰਾ ਸਾਰਾ ਕੁਝ ਹੁੰਦਾ ਜੀ।
ਠੀਕ ਆ ਜੀ।
ਹਾਂਜੀ।
ਤੇ ਫਿਲਹਾਲ ਜਿਹੜੇ ਅੱਜ ਆਪਾਂ ਦੋ ਸੰਦ ਦਿਖਾਉਣੇ ਆ, ਇੱਕ ਤਾਂ ਛੋਟਾ ਹਾਥੀ ਆਪਾਂ ਸਾਹਮਣੇ ਦੇਖ ਰਹੇ ਆ, ਇਹ ਵਿਕਾਊ ਆਪਣੇ ਕੋਲ।
ਹਾਂਜੀ ਹਾਂਜੀ। ਹਾਂਜੀ।
ਤੇ ਇੱਧਰ ਇੱਕ CT100 bike ਵਿਕਾਊ ਆ।
ਹਾਂਜੀ, ਇਹ 16 ਮਾਡਲ ਹੈ ਜੀ।
ਠੀਕ ਆ। ਇਹ CT100 bike 16 model ਆ।
ਹਾਂਜੀ।
ਤੇ ਨੰਬਰ?
ਨੰਬਰ ਹੈਗਾ ਜੀ ਜਲੰਧਰ ਦਾ।
ਅੱਛਾ ਜੀ।
ਹਾਂਜੀ।
ਤੇ ਕਾਗਜ਼ ਪੱਤਰ ਸਾਰੇ ਕੰਪਲੀਟ?
ਕਾਗਜ਼ ਪੱਤਰ ਓਕੇ ਹੈ ਜੀ।
ਹਾਂਜੀ।
ਆਧਾਰ ਕਾਰਡ ਮਿਲੂਗਾ ਜਿਹਦੇ ਨਾਂ ਤੇ ਆਰਸੀ ਆ।
ਠੀਕ ਹੈ ਜੀ।
ਹਾਂਜੀ।
ਉਹਦਾ ਆਧਾਰ ਕਾਰਡ ਮਿਲ ਜਾਊਗਾ।
ਹਾਂਜੀ, ਆਧਾਰ ਕਾਰਡ ਮਿਲ ਜੂਗਾ। ਬਾਕੀ ਆਪਾਂ ਆਪਣਾ ਆਧਾਰ ਕਾਰਡ ਦਵਾਂਗੇ ਨਾਲ ਜੀ, ਜਿਹੜੇ ਬੰਦੇ ਨੇ ਲੈਣਾ।
ਠੀਕ। ਠੀਕ ਹੈ ਜੀ। Okay okay.
ਹਾਂਜੀ।
ਤੇ ਉਹ ਉਹਨਾਂ ਦੇ ਨਾਲ ਫਿਰ ਐਫੀਡੇਵਿਟ ਵੀ ਚੜ੍ਹ ਜਾਊਗਾ।
ਹਾਂਜੀ ਹਾਂਜੀ, ਚੜ੍ਹ ਜੂਗਾ ਜੀ।
ਠੀਕ ਹੈ ਜੀ, ਚੱਲ।
ਹਾਂਜੀ।
ਸੋ ਦੋਸਤੋ, ਆਧਾਰ ਕਾਰਡ ਨਾਲ ਮਿਲ ਜੂਗਾ, ਜਿਹੜੇ ਪਰਸਨ ਦੇ ਬਿਲਕੁਲ ਇਹ ਨਾਮ ਆ bike, ਉਹਨਾਂ ਦਾ ਆਧਾਰ ਕਾਰਡ ਮਿਲ ਜੂਗਾ, ਪਲੱਸ ਇਹ ਵੀਰ ਅੱਗੇ ਨਿਸ਼ਾਨ ਸੇਲ ਕਰਦਾ ਪਿਆ, ਇਹਦਾ ਆਧਾਰ ਕਾਰਡ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ। ਸੋ bike ਦੀ ਇੱਕ ਵਾਰੀ ਕੰਡੀਸ਼ਨ ਤੁਸੀਂ ਦੇਖ ਲਓ, ਆਹ ਕੰਡੀਸ਼ਨ ਆ bike ਦੀ, ਠੀਕ ਹੈ ਜੀ। ਟਾਇਰ ਟੂਰ ਮਗਲੇ ਸੀਐਟ ਦੇ ਆ ਜੀ?
ਹਾਂਜੀ ਹਾਂਜੀ, ਟਾਇਰ ਠੀਕ ਠਾਕ ਹੀ ਆ, ਵੇਖੋ ਜੀ, ਜੋ ਕੁਛ ਵੀ ਨਾਲ ਹੀ ਆ।
ਠੀਕ ਹੈ ਜੀ। ਸੋ ਟਾਇਰ ਜਿਹੜੇ ਦੋਸਤੋ ਇਹ ਨਾਲ ਦੇ ਟਾਇਰ ਵੀਰਾਂ ਦਾ ਵੀ ਜਿੱਦਾਂ ਆਏ ਨਾਲ ਉਦਾਂ ਹੀ ਆਪਾਂ ਤੁਹਾਨੂੰ ਦੇ ਦਾਂਗੇ।
ਇਦਾਂ ਹੀ ਆਪਾਂ ਲਿਆਂਦੇ ਆ।
ਬੈਟਰੀ ਬੂਟਰੀ ਆ ਬਿਲਕੁਲ ਨਵੀਂ?
ਨਹੀਂ, ਬੈਟਰੀ ਨਹੀਂ ਹੈਗੀ, ਬੈਟਰੀ ਰਖਾ ਕੇ ਦਵਾਂਗੇ ਨਵੀਂ ਜੀ ਵਿੱਚ।
ਠੀਕ ਹੈ ਜੀ।
ਹਾਂਜੀ।
ਸੋ ਬੈਟਰੀ ਰਖਾ ਦੂਗਾ ਵੀਰ, ਠੀਕ ਆ। ਤੇ ਬਾਕੀ ਆਹ bike ਦੀ ਕੰਡੀਸ਼ਨ ਆ ਦੋਸਤੋ, CT100 ਆ। ਐਵਰੇਜ ਵੀਰ ਚੰਗੀ ਹੈ ਜੀ?
ਐਵਰੇਜ ਵੀਰ ਆਪਾਂ ਲਿਆਂਦੇ ਨੂੰ ਅਜੇ 4 ਕੁ ਦਿਨ ਹੋਏ ਆ।
ਠੀਕ ਆ ਜੀ।
ਆਪਾਂ ਚਲਾਉਂਦੇ ਘੱਟ ਆ।
ਠੀਕ ਆ।
ਹਾਂਜੀ।
ਐਵਰੇਜ ਵੈਸੇ ਚੰਗੀ ਦੇ 80 80 ਤੋਂ ਪਲੱਸ ਵੀ ਦੇ ਜਾਂਦੇ ਆ।
ਵਧੀਆ ਦੇ ਦਿੰਦਾ ਜੀ ਐਵਰੇਜ।
ਹਾਂ, ਲੈ ਦੋਸਤੋ CT100 bike ਆ।
ਆਪਾਂ 200 ਕੁ ਰੁਪਈਏ ਦਾ ਪੈਟਰੋਲ ਪਵਾਇਆ ਸੀ ਜਲੰਧਰੋਂ ਤੇ ਇੱਥੇ ਬੁਰਜ ਪਹੁੰਚੇ ਪਿੰਡ।
ਠੀਕ ਆ ਜੀ। ਵੀ ਐਵਰੇਜ ਚੰਗੀ ਆ, ਕੋਈ 80 80 ਪਲੱਸ ਹੀ ਕੱਢ ਜਾਂਦੇ ਆ।
ਹਾਂਜੀ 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 ਹਾਂਜੀ।
ਲਓ ਦੋਸਤੋ, ਇਹ bike, CT100 bike ਆ, ਠੀਕ ਹੈ ਜੀ। ਬਾਕੀ ਮਾਡਲ ਤੁਹਾਨੂੰ ਦੱਸ ਹੀ ਦਿੱਤਾ, 16 ਮਾਡਲ ਆ। ਸੋ ਡਾਕੂਮੈਂਟ ਜਿਹੜੇ ਹੈਗੇ ਆ ਕਾਪੀ ਨਾਲ ਮਿਲ ਜੂਗੀ, ਆਰਸੀ ਜਿਹੜੀ ਉਹ ਤੁਹਾਨੂੰ ਨਾਲ ਹੀ ਮਿਲ ਜੂਗੀ, ਆਧਾਰ ਕਾਰਡ ਮਿਲ ਜੂਗਾ, ਠੀਕ ਹੈ। ਨਾਲ ਅੱਗੇ ਜਿਹੜਾ ਵੀਰ ਇਹ ਸੇਲ ਕਰਦਾ, ਇਹਨਾਂ ਦਾ ਆਧਾਰ ਕਾਰਡ ਮਿਲ ਜੂਗਾ। ਸੋ ਇਹ bike ਮੁੱਲ ਕੀ ਕਰਦੇ ਵੀਰੇ ਦਾ?
ਮੁੱਲ ਕਰਦੇ ਜੀ 30,000 ਰੁਪਇਆ।
ਅੱਛਾ ਵੀ
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 30,000 ਮੁੱਲ ਕੀਤਾ ਵੀਰ ਨੇ, 30,000 ਦੇ ਵਿੱਚੋਂ ਦਾ ਛੋਟ ਛੱਪਾ ਕਰਾਂਗੇ, ਮਾਨਤਾਨ ਕਰਾਂਗੇ ਕਿਸੇ ਭਰਾ ਦੇ ਘਰ ਆਏ ਦਾ।
ਬਾਕੀ ਮੀਟਰ ਵਗੈਰਾ ਸਾਰਾ ਕੁਝ ਚੱਲਦਾ।
ਠੀਕ ਹੈ ਜੀ। ਬਾਕੀ ਇੰਜਨ ਉਂਜਨ ਕਿਸੇ ਪਾਸੇ ਆਵਾਜ਼ ਬੂਝ?
ਹਾਂਜੀ, ਬਿਲਕੁਲ ਓਕੇ ਹੈ ਜੀ ਇੰਜਨ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੰਜਨ ਉਂਜਨ ਤਾਂ ਬਿਲਕੁਲ ਓਕੇ ਆ, ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਹੈਗੀ, ਕੋਈ ਟਾਈਮ ਟੂੰਕ ਦੀਆਂ ਟੈਪਟਾਂ ਟੂਟਾਂ ਕਿਸੇ ਪਾਸਿਓਂ ਕੋਈ ਅਦਰ ਜਿਹੜੀ ਆ ਕੋਈ ਆਵਾਜ਼ ਨਹੀਂ ਕਰਦਾ ਗਾ, ਚੰਗੀ ਚੱਲਦਾ, ਆਵਾਜ਼ ਬੂਝ ਚੰਗੀ ਹੈ। ਤੇ ਇੱਕ ਇੱਧਰ ਆਪਣੇ ਕੋਲ ਜਿਹੜਾ ਛੋਟਾ ਹਾਥੀ ਵੀਰਾ ਖੜਾ, 12 ਮਾਡਲ ਆ, ਨੰਬਰ ਇਹਦਾ ਕਿੱਥੋਂ ਦਾ?
ਇਹ 12 ਮਾਡਲ ਹੈ ਜੀ। ਹਾਂਜੀ। ਇਹ ਫਿਰੋਜ਼ਪੁਰ ਦਾ ਜੀ।
ਫਿਰੋਜ਼ਪੁਰ ਦਾ। ਇਹ ਐਫੀਡੇਵਿਟ ਆਪਣੇ ਨਾਂ ਕਿ ਕੋਈ ਆਰਸੀ ਕਾਪੀ ਨਾ ਆਪਣੇ ਨਾਂ?
ਹਾਂਜੀ। ਨਹੀਂ, ਇਸ ਤਰ੍ਹਾਂ ਹੀ ਆਪਾਂ ਗਾਂ ਲਿਖਵਾ ਕੇ ਲਿਆਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੈਸੇ ਕਲੀਅਰ ਨਾ, ਕੋਈ ਲੋਨ ਲਾਣ ਤੇ ਨਹੀਂ ਕਿਸੇ ਤਰ੍ਹਾਂ ਦਾ?
ਨਾ ਜੀ ਨਾ, ਬਿਲਕੁਲ NOC ਨਾਲ ਦੇਵਾਂਗੇ ਇਹਦੀ ਵੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, NOC ਤੁਹਾਨੂੰ ਮਿਲ ਜੂਗੀ, 05 ਨੰਬਰ ਆ ਫਿਰੋਜ਼ਪੁਰ ਦਾ, ਠੀਕ ਆ ਜੀ। ਤੇ ਆ ਤੁਸੀਂ ਵੇਖ ਸਕਦੇ ਜੇ ਵਹੀਕਲ। ਸੋ ਜਿਹੜੇ ਵੀਰ ਨੇ ਕੋਈ ਕਿਰਾਏ ਭਾੜੇ ਵਾਸਤੇ ਖਰੀਦਣਾ, ਠੀਕ ਆ ਜੀ, ਕਿਉਂਕਿ ਇਹ ਵੀ ਦੁਕਾਨਦਾਰ ਹੀ ਆ ਬਹੁਤੇ ਵੀਰ, ਕਿਉਂ ਕਿਰਾਇਆ ਭਾੜਾ ਕਰਦੇ ਆ, ਜਿੱਦਾਂ ਕਿ ਆਪਾਂ ਨਾਰਮਲੀ ਦੇਖਦੇ ਆ, ਤੇ ਉਸ ਪਰਪਸ ਵਾਸਤੇ ਵੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਛੋਟਾ ਹਾਥੀ 2012 ਮਾਡਲ, ਇਹ ਵਿਕਾਊ ਆ, ਫਿਰੋਜ਼ਪੁਰ ਨੰਬਰ ਆ ਜੀ।
ਮਗਰਲੀ ਜੋੜੀ ਨਵੀਂ ਪਾਈ MRF ਦੀ।
ਜੋੜੀ ਮਗਰਲੀ ਜੋੜੀ ਆ ਜੀ।
ਹਾਂ, ਮਗਰਲੀ MRF ਦੀ ਨਵੀਂ ਪਾਈ ਜੋ।
ਲਓ ਦੋਸਤੋ, ਮਗਰਲੀ ਜੋੜੀ ਆ ਨਵੀਂ ਆ, ਦੋਨੋਂ ਟਾਇਰ ਮਗਰਲੇ ਜਿਹੜੇ MRF ਦੇ ਆ, ਇਹ ਨਵੇਂ ਆ ਟਾਇਰ, ਠੀਕ ਆ ਜੀ।
ਹਾਂਜੀ। ਬਿੱਲ ਨਾਲ ਦੇਵਾਂਗੇ ਇਹਦੇ।
ਕੁਝ ਥੋੜਾ ਕੁ ਦਿਨ ਹੀ ਹੋਏ ਪਵਾਏ ਨੂੰ ਵੈਸੇ।
ਹਾਂਜੀ ਹਾਂਜੀ।
ਠੀਕ ਆ। ਫਰਸ਼ ਫੁਰਸ਼ ਕਿੱਦਾਂ ਵੀਰੇ?
ਫਰਸ਼ ਸਾਫ਼ ਹੈ ਜੀ।
ਲਓ ਦੋਸਤੋ, ਆਹ ਤੁਸੀਂ ਵੇਖੋ, ਫਰਸ਼ ਫੁਰਸ਼ ਵਧੀਆ ਇੱਕ ਨੰਬਰ, ਤੁਸੀਂ ਇਹ ਵੇਖੋ ਬਿਲਕੁਲ ਚਾਦਰ ਚੂਦਰ ਹੈ, ਓਕੇ ਰਿਪੋਰਟ ਆ, ਠੀਕ ਆ ਜੀ। ਕੋਈ ਜ਼ਿਆਦਾਤਰ ਗਲਾਵਟ ਨਹੀਂ ਗੀ। ਬਾਕੀ ਫਿਰ ਵੀ ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਕੋਈ ਦੋ ਚਾਰ ਪੈਸੇ ਲਾਉਣੇ ਆ, ਥੋੜਾ ਬਹੁਤਾ ਤੇ ਸ਼ੌਂਕ ਨੂੰ ਖਰਚ ਕਰਨਾ ਕੋਈ 5 ਜਾਂ 10, ਤੇ ਉਹ ਤੁਸੀਂ ਆਪਦਾ ਮੌਕਾ ਵੇਖ ਲਿਓ, ਠੀਕ ਆ। ਤੇ ਇੰਜਨ ਉਂਜਨ ਗੇਅਰ ਦਾ ਕਿੱਦਾਂ ਭਰਾ?
ਇਹਦਾ ਵੀ ਵੀਰੇ okay engine gear.
Engine gear ਜਮਾ ਓਕੇ ਬਿਲਕੁਲ?
ਓਕੇ, ਹਾਂਜੀ।
ਠੀਕ ਹੈ ਜੀ। ਤੇ ਇਹਦਾ ਵੀਰ ਮੁੱਲ ਕੀ ਕਰਾਂਗੇ ਨਿਸ਼ਾਨ?
ਹਾਂਜੀ ਹਾਂਜੀ। ਇਹਦਾ ਮੁੱਲ ਕਰਦੇ ਜੀ 1.30 ਇਹਦਾ।
1.30 ਵੀ ਲੈਣ ਦੇ ਨਾਲ ਹੀ ਹੈ ਬਈ ਜਾਂ ਵਿੱਚੋਂ ਹੋਊਗਾ?
ਹਾਂਜੀ। ਥੋੜਾ ਬੜਾ ਮਾਨਤਾਨ ਕਰ ਦਾਂਗੇ ਜੀ।
ਉੱਪਰ ਹੇਠਾਂ ਹੋ ਜਾਊਗਾ?
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਉੱਪਰ ਹੇਠਾਂ ਹੋ ਜਾਊਗਾ। ਇੱਕ ਵਾਰੀ ਬਾਹਰ ਤੁਹਾਨੂੰ ਆਪਾਂ ਸਾਈਡ ਤੋਂ ਦਿਖਾ ਦਿੰਨੇ ਆ, ਠੀਕ ਆ। ਆ ਸਾਰਾ ਤੁਸੀਂ ਸਾਈਡ ਤੋਂ ਦੇਖ ਲਓ, ਸੋ ਅੰਦਰੋਂ ਵੀ ਆ ਪ੍ਰੋਪਰ ਤੁਹਾਨੂੰ ਦਿਖਾ ਦਿੰਨੇ ਆ, ਵੇਖੋ ਜੀ।
ਸ਼ੀਟ ਕਵਰ ਨਵੇਂ ਚੜਾਏ ਹੋਏ ਜੀ।
ਸੋ ਸ਼ੀਟ ਕਵਰ ਵੀ ਨਵੇਂ ਆ, ਆ ਅੰਦਰ ਦੀ ਕੰਡੀਸ਼ਨ ਆ। ਬਾਕੀ ਇੰਜਨ ਉਂਜਨ ਦਾ ਗੇਅਰ ਤਾਂ ਬਿਲਕੁਲ ਠੀਕ ਹੈ ਜੀ।
ਬਿਲਕੁਲ ਓਕੇ ਜੀ ਇੰਜਨ ਦਾ। ਹਾਂਜੀ।
ਸੋ ਇੰਜਨ ਗੇਅਰ ਦਾ ਦੋਸਤੋ ਓਕੇ ਰਿਪੋਰਟ ਆ, ਠੀਕ ਆ ਜੀ।
ਆਪਾਂ ਚਲਾਉਣ ਦਾ ਕੋਈ ਚੱਕਰ ਨਹੀਂ ਹੈਗਾ ਜੀ।
ਚਾਲੂ ਹਾਲਤ ਦੇ ਵਿੱਚ ਕੋਈ ਪੈਸਾ ਲੱਗਦਾ ਤਾਂ ਨਹੀਂ ਮੌਕੇ ਤੇ ਹੁਣ?
ਕੋਈ ਨਹੀਂ ਲੱਗਦਾ ਜੀ।
ਠੀਕ ਆ ਜੀ।
ਆ ਦੇਖੋ ਜੀ।
ਆਹ ਦੇਖੋ ਜੀ, ਸਟਾਰਟਿੰਗ ਕਰਕੇ ਦਿਖਾ ਦਿੰਦੇ ਆ। ਲਓ ਜੀ, ਠੀਕ ਆ ਜੀ। ਸੋ ਸਟਾਰਟਿੰਗ ਆ, ਸਟਾਰਟਿੰਗ ਦੋਸਤੋ ਆ ਤੁਸੀਂ ਵੇਖ ਲਓ, ਠੀਕ ਆ। ਆ ਲਓ, ਠੀਕ ਹੈ ਜੀ।
ਠੀਕ ਹੈ ਜੀ। ਅੱਛਾ ਨਿਸ਼ਾਨ, ਇੱਕ ਬਾਈ ਆਪਣੇ ਨੰਬਰ ਬੋਲ ਦਈਏ।
965330 01155।
ਹਾਂਜੀ। ਠੀਕ ਹੈ ਜੀ।
ਹਾਂਜੀ, 965330 ਤੇ 01155।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਦੋ ਵਹੀਕਲ ਵੀਰ ਦੇ ਕੋਲੇ ਵਿਕਾਊ ਆ। ਇੱਕ ਛੋਟਾ ਹਾਥੀ ਆਪਾਂ ਤੁਹਾਨੂੰ ਦਿਖਾ ਦਿੱਤਾ, ਸੋ ਫੁੱਲ ਡਿਟੇਲ ਤੁਹਾਨੂੰ ਮਿਲ ਚੁੱਕੀ ਆ। ਤੇ ਬੁਰਜ ਨੱਥੂ ਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ, ਬੁਰਜ ਰਾਇਕਾ, ਪਿੰਡ ਕੰਡਿਆਲਾ, ਇਹ ਪਿੰਡ ਬਿਲਕੁਲ ਨਾਲ ਲੱਗਦੇ। ਸਰਹਾਲੀ ਮੰਡ ਪਿੰਡ ਵੀ ਬਿਲਕੁਲ ਥੋੜੀ ਦੂਰੀ ਤੇ ਆ। ਹੋਰ ਕੋਈ ਗੱਲਬਾਤ?
ਬਸ ਓਕੇ ਜੀ, ਕੋਈ ਸ਼ੱਕ ਨਹੀਂ ਹੈਗਾ ਸੰਦਾਂ ਵਿੱਚ, ਸਾਰੇ ਕਾਗਜ਼ ਪੱਤਰ ਓਕੇ ਦਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਵੈਸੇ ਆਉਂਦੇ ਰਹਿੰਦੇ ਆਪਣੇ ਕੋਲ ਸੰਦ ਹਨ?
ਆਉਂਦੇ ਰਹਿੰਦੇ, ਹਾਂਜੀ, ਸਾਰੇ ਸੰਦ ਹੁੰਦੇ ਆਪਣੇ ਕੋਲੇ।
ਠੀਕ ਹੈ ਜੀ। ਤਾਂ ਦੋਸਤੋ, ਨੈਕਸਟ ਟਾਈਮ ਕੋਈ ਇਹੋ ਜਿਹਾ ਸੰਦ ਆਉਂਦਾ ਵਿਕਰੀ ਵਾਲਾ ਵਿਕਾਊ, ਤੇ ਉਹਦੀ ਅਪਡੇਟ ਆਪਾਂ ਦੇ ਦਾਂਗੇ ਸਮੇਂ-ਸਮੇਂ ਦੇ ਨਾਲ। ਫਿਲਹਾਲ ਜਿਹੜੇ ਅੱਜ ਦੋ ਇਹ ਤੁਹਾਨੂੰ ਸੰਦ ਦਿਖਾਉਣੇ ਸੀਗੇ, ਇਹ ਮੌਕੇ ਤੇ ਵਿਕਾਊ ਆ। ਤੇ ਜਿਹੜੇ ਵੀਰ ਖਰੀਦਦਾਰ ਮੇਰੇ ਕਿਸੇ ਭੈਣ ਭਰਾ ਸੱਜਣ ਨੂੰ ਪਸੰਦ ਆਉਂਦੇ ਆ ਦੋਵੇਂ ਸੰਦ, ਤੇ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ ਵੀਰ ਦੇ ਨਾਲ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।